ਜੇ ਕਿਸੇ ਮਿੱਤਰ ਨੇ ਵਾਜਬ ਰੇਟ ਦੇ ਵਿੱਚ ਟਰੈਕਟਰ ਲੈਣਾ ਨਾ ਇੰਟਰ mahindra 265 DI, ਮਿੱਤਰੋ ਆ ਵੀਡੀਓ ਦੇਖ ਲਿਓ, ਤੁਹਾਨੂੰ ਨਾ ਦੱਸਾਂਗੇ ਵੀ ਕਿਹੜੇ ਪਿੰਡ ਦੇ ਵਿੱਚ ਵਿਕਾਊ ਖੜਾ। ਇਹਦੀ ਕੀਮਤ ਵੀ ਬਾਈ ਹੋਰਾਂ ਨੇ ਕੋਈ ਬਾਹਲੀ ਜ਼ਿਆਦਾ ਨਹੀਂ ਮੰਗੀ। ਇਹ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਹੈਗਾ ਵੀ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ। ਤੇ ਜੇ ਗੱਲ ਕਰੀਏ ਟਾਇਰਾਂ ਦੀ, ਧਰਮੇ ਪਹਿਲਾਂ ਚਾਰੇ ਟਾਇਰ ਦਿਖਾ ਦੇ ਤੁਹਾਨੂੰ ਜਾ ਕੇ ਨਾ, ਮਤਲਬ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਹਨਾ। ਧਰਮੇ ਚਾਰੇ ਪਾਸਿਓਂ ਪਹਿਲਾਂ ਤਾਂ ਟਰੈਕਟਰ ਦਿਖਾ ਦੇ, ਬਾਅਦ ਦੇ ਵਿੱਚ ਇਹਦੀ ਡਿਟੇਲ ਦੱਸਦੇ ਹਾਂ ਆਪਾਂ ਵੀ ਇਹ ਮਾਡਲ ਕਿੰਨਾ। ਪਹਿਲਾਂ ਤਾਂ ਇਹ ਦੱਸ ਦਈਏ ਵੀ mahindra 265 ਹੈ, ਭੂਮੀ ਪੁੱਤਰਾ ਇਹ ਟਰੈਕਟਰ ਹੈ। ਇਹ ਦੋ ਮਾਰਕਿਆਂ ਦੇ ਵਿੱਚ ਆਇਆ, ਇੱਕ ਸਰਪੰਚ ਦੇ ਵਿੱਚ ਆਇਆ, ਇੱਕ ਭੂਮੀ ਪੁੱਤਰਾ ਦੇ ਵਿੱਚ ਆਇਆ, ਹਨਾ। ਇਹ ਭੂਮੀ ਪੁੱਤਰਾ 2001 ਮਾਡਲ ਟਰੈਕਟਰ ਆ। ਤੇ ਜੇ ਗੱਲ ਕਰੀਏ, ਮੈਂ ਦੁਬਾਰਾ ਦੱਸ ਦਿੰਦਾ, ਲਿੰਕਾਂ ਤੋਂ ਲੈ ਕੇ ਬੰਪਰ ਤੱਕ ਇਹ ਸਾਰਾ ਟਰੈਕਟਰ ਓਰੀਜਨਲ ਹੈ। ਧਰਮੇ ਆਹ ਟਿਊਬਾਂ ਦਾ ਸਾਰਾ ਚੈੱਕ ਕਰਵਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ ਤੇ ਹੁੱਕ ਦਿਖਾ ਦੇ, ਆਹ ਲਿੰਕਾਂ ਲੁੰਕਾਂ ਦਾ ਚੈੱਕ ਕਰਵਾ ਦੇ, ਮਗਰਾੜ ਉੱਪਰੋਂ ਦਿਖਾ ਦੇ, ਮਗਰਾੜ ਅੰਦਰੋਂ ਵੀ ਦਿਖਾ ਦੇ, ਅੰਦਰ ਦਿਖਾ ਦੇ, ਕੋਈ ਜੰਗਾਲ ਨਹੀਂ, ਕੋਈ ਟੁੱਟ ਭੱਜ ਨਹੀਂ। ਉੱਪਰੋਂ ਮਗਰਾੜ ਵੀ ਚੈੱਕ ਕਰਵਾ ਦੇ, ਰਿਮਾਂ ਦਾ ਵੀ ਚੈੱਕ ਕਰਵਾ ਦੇ ਟਰੈਕਟਰ। ਜੇ ਮਗਰਲੀ ਜੋੜੀ ਦੀ ਗੱਲ ਕਰੀਏ ਮਿੱਤਰੋ, ਗੁੱਡੀਅਰ ਦੇ ਟਾਇਰ ਨੇ ਮਗਰਲੇ ਪਾਸੇ, ਜਮਾਂ ਨਵੇਂ ਟਾਇਰ ਪਾਏ ਹੋਏ ਆ। ਤੇ ਮੂਹਰਲੇ ਟਾਇਰ ਵੀ ਗੁੱਡੀਅਰ ਦੇ ਨੇ, ਟਾਇਰ ਮੂਹਰਲੇ ਵੀ ਨਵੇਂ ਨੇ। ਦੇਖ ਲੈ, ਕਰਵਾਤਾ ਚੈੱਕ। ਹੋਰ ਵੀ ਆ ਧਰਮੇ, ਆ ਸਾਰਾ ਰਕਾਬਾਂ ਰਕੂਬਾਂ ਦਾ ਚੈੱਕ ਕਰਵਾ ਦੇ। ਸਟੀਅਰਿੰਗ ਦਾ ਬਾਈ ਉਹ ਕਹਿੰਦੇ ਯਾਰ ਵੀ ਕੰਮ ਪੱਖੋਂ ਇਹਦੇ ਵਿੱਚ 1% ਦੀ ਕੋਈ ਸਮੱਸਿਆ ਨਹੀਂ ਹੈਗੀ, ਹਨਾ। ਦੇਖ, ਆ ਵੀ ਸਾਰੇ ਚੈੱਕ ਕਰਵਾ ਦੇ। ਇੱਥੇ ਹੀ ਇਹ ਸ਼ੈੱਡ ਦੇ ਵਿੱਚ ਲੱਗਦਾ ਬਾਈ ਹੋਰੀ ਕਹਿੰਦੇ ਵੀਰੇ ਜਦੋਂ ਕੰਮ ਤੋਂ ਆਉਂਦਾ ਸੀ ਇਹਨੂੰ ਅੰਦਰ ਲਾ ਦਿੰਦੇ ਆ, ਵੀ ਪੂਰਾ ਸਾਡਾ ਸਾਂਭ ਕੇ ਰੱਖਿਆ ਹੋਇਆ। ਤੇ ਧਰਮੇ ਆਹ ਹੁੱਡ ਦਿਖਾ ਦੇ, ਸਾਰੀ ਪਾਈਪਾਂ ਦੀ ਮਜ਼ਬੂਤ ਇਹਦੇ ਹੁੱਡ ਲੱਗੀ ਹੋਈ ਆ। ਜਿੱਕ ਜੁੱਕ ਵਾਲੇ ਪਿਛਲੇ ਪਾਸੋਂ ਸਾਰਾ ਪੂਰਾ ਓਕੇ ਟਰੈਕਟਰ ਆ। ਤੇ ਆਹ ਉਰੇ ਆ, ਆਹ ਚੀਜ਼ ਸਾਰੀ ਕਰਵਾ ਦੇ, ਬਾਡੀ ਲਾਈਨ ਦਾ ਕਰਵਾ ਚੈੱਕ, ਹਨਾ। ਉਹ ਤੋਂ ਬਾਅਦ ਆਹ ਕਰਵਾ ਦੇ, ਪੈਰਦਾਨ ਚੈੱਕ ਕਰਵਾ ਦੇ, ਹਨਾ। ਆਹ ਸਾਰਾ ਬਲਾਕ ਦਾ ਚੈੱਕ ਕਰਵਾ ਦੇ। ਯਾਨੀ ਕਿ ਯਾਰ 1% ਦੀ ਪ੍ਰੋਬਲਮ ਨਹੀਂ, ਤੁਹਾਨੂੰ ਇਹ ਦੱਸ ਦਿੰਦਾ ਟਰੈਕਟਰ ਦੇ ਵਿੱਚ। ਇਹਦੀ ਚਲਾਈ ਚਲੂਈ ਹੋਰ ਵੀ ਧਰਮੇ ਆਹ ਸੀਟ ਚੈੱਕ ਕਰਵਾ ਦੇ, ਪਿਓਰ ਐ ਪੂਰੇ ਵਧੀਆ ਲੈਦਰ ਦੇ ਵਿੱਚ ਮੜਾਈ ਹੋਈ ਆ। ਤੇ ਜੇ ਗੱਲ ਕਰੀਏ ਮਿੱਤਰੋ ਮਾਡਲ ਦੀ, 2001 ਮਾਡਲ ਹੈ। ਤੇ ਡਾਕੂਮੈਂਟ ਤੁਹਾਨੂੰ ਸਾਰੇ ਟਰੈਕਟਰ ਦੇ ਮਿਲਣਗੇ। ਇਹ ਟਰੈਕਟਰ ਦਾ ਨੰਬਰ ਜਿਹੜਾ ਹੈਗਾ ਰਾਜਸਥਾਨ ਦਾ, ਪਿੰਡ ਜਲਾਲ ਦੇ ਵਿੱਚ ਵਿਕਾਊ ਖੜਾ। ਕਲੀਆਂ ਦੇ ਬਾਦਸ਼ਾਹ ਉਸਤਾਦ ਕੁਲਦੀਪ ਮਾਣਕ ਜੀ ਹੋਰਾਂ ਦੇ ਪਿੰਡ ਦੇ ਵਿੱਚ ਇਹ ਟਰੈਕਟਰ ਵਿਕਾਊ ਖੜਾ। ਮਾਡਲ 2001 ਹੈ, ਚੱਲ ਚਲਾਵੇ ਦਾ ਪੂਰਾ ਓਕੇ ਹੈ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰ ਲਈਏ, ਚਾਰੇ ਟਾਇਰ ਨਵੇਂ ਨੇ। ਤੇ ਜੇ ਗੱਲ ਕਰੀਏ ਹੁਣ ਇਹਦੇ ਰੇਟ ਦੀ, ਸਿਰਫ 1,85,000 ਰੁਪਿਆ ਇਹ ਟਰੈਕਟਰ ਦੀ ਬਾਈ ਹੋਰਾਂ ਨੇ ਡਿਮਾਂਡ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਣ ਵੀ ਹੋਊਗਾ। ਤੇ ਦੁਬਾਰਾ ਫੇਰ ਦੱਸ ਦਿੰਦਾ, ਜੇ ਕਿਸੇ ਸੱਜਣ ਨੇ ਖਰੀਦਣਾ, 2001 ਮਾਡਲ ਹੈ, ਚਾਰੇ ਟਾਇਰ ਨਵੇਂ ਨੇ, ਯਾਨੀ ਕਿ ਕੰਡੀਸ਼ਨ ਦਾ ਟਰੈਕਟਰ ਪੂਰਾ ਹੀ ਨਵਿਆਂ ਵਰਗਾ, ਹਨਾ। ਇੰਡੀਕੇਟਰ ਸਾਰੇ ਚੈੱਕ ਕਰਵਾ ਦੇ ਧਰਮਿਆ। ਟਰੈਕਟਰ ਦੇ ਵਿੱਚ ਕੋਈ ਤੱਥ ਨਹੀਂ, ਪੂਰਾ ਘੈਂਟ ਟਰੈਕਟਰ ਹੈ। ਸਿਰਫ 1,85,000 ਰੁਪਈਆ ਇਹ ਟਰੈਕਟਰ ਦੀ ਡਿਮਾਂਡ ਹੈ। ਜੇ ਕਿਸੇ ਸੱਜਣ ਨੇ ਖਰੀਦਣਾ, ਨੰਬਰ ਆਪਾਂ ਸਕਰੀਨ ਤੇ ਚਲਾਤੇ, ਉੱਥੋਂ ਡਾਇਲ ਕਰ ਲਓ। ਦੁਬਾਰਾ ਦੱਸ ਦਿੰਦਾ, ਪਿੰਡ ਜਲਾਲ ਪੈ ਜਾਂਦਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਉਸਤਾਦ ਕੁਲਦੀਪ ਮਾਣਕ ਦਾ ਪਿੰਡ ਹੈ ਇਹ। ਤੇ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਨੰਬਰ ਡਾਇਲ ਕਰ ਲਓ।